ਪਰਿਵਾਰ ਨਾਲ ਬਹੁਤ ਧੱਕਾ ਹੋ ਰਿਹਾ ਜੀ ਇੱਥੇ ਹਾਂਜੀ, ਬਹੁਤ ਧੱਕਾ ਰਿਹਾ।
ਤੇ ਹਾਂ, ਕੀ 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 ਹਾਂ
ਸਰਪੰਚ ਮੈਨੂੰ ਦੱਸਿਆ ਨਾ ਜੀ, ਤਿੰਨ ਚਾਰ ਵਾਰਾਂ ਪੁਲਿਸ ਆਈ ਹੈ ਜੀ।
ਹਾਂ
ਰਾਤ ਵੀ ਦਿਨ ਇਹ ਭੱਜੇ ਫਿਰਦੇ ਸਾਰੇ, ਕੋਈ ਸਾਡੇ ਘਰ ਨਹੀਂ ਹੈਗਾ ਜੀ। ਸਾਡੀ ਭਰਜਾਈ ਨੂੰ ਰਾਤੀ ਚੁੱਕ ਕੇ ਲੈ ਗਏ ਜੀ। ਹਾਂਜੀ।
ਪੁਲਿਸ ਵਾਲੇ?
ਹਾਂਜੀ, ਪੁਲਿਸ ਵਾਲੇ ਚੁੱਕ ਕੇ ਲੈ ਗਏ ਜੀ।
ਹਾਂ ਹਾਂ
ਇਹ ਥਾਣੇਦਾਰ ਆਈ ਲੇਡੀ, ਉਹ ਚੁੱਕ ਕੇ ਲੈ ਗਈ ਜੀ।
ਹਾਂ
ਤੇ ਇਹੋ ਹੀ ਹੈ ਜੀ।
ਬਾਕੀ ਸਾਰਾ ਘਰ ਖਾਲੀ ਕਰਤਾ ਤੁਸੀਂ?
ਹਾਂ, ਸਾਰਾ ਖਾਲੀ ਕਰਤਾ ਜੀ। ਰਾਤ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਪੁਲਿਸ ਬੈਠੀ ਹੈ ਜੀ।
ਛੇ ਘਰ ਖਾਲੀ ਆ ਜੀ, ਛੇ ਘਰ ਆ ਇਹਨਾਂ ਦੇ।
ਹਾਂਜੀ, ਸਾਰੇ ਘਰੇ ਖਾਲੀ ਕੀਤੇ ਜੀ।
ਛੇ ਪਰਿਵਾਰ ਸਾਰਿਆਂ ਨੂੰ ਭਜਾਤਾ ਤੁਸੀਂ?
ਹਾਂਜੀ, ਸਾਰਿਆਂ ਨੂੰ ਭਜਾ।
ਹਾਂਜੀ ਹਾਂ, ਸਾਰੇ ਪੰਜੀ ਪੰਜੀ ਤੀਹ ਤੀਹ ਡੰਗਰ ਆ ਘਰਾਂ 'ਚ,
ਹਾਂ, ਤਿੰਨੇ ਘਰ ਤਿੰਨੇ ਸਾਰੇ ਛੇ ਛੇ ਘਰ ਸਾਰੇ ਭੱਜੇ ਇੱਥੋਂ।
ਹੈ
ਸਾਰਿਆਂ 'ਚ ਪੰਜੀ ਪੰਜੀ ਤੀਹ ਤੀਹ ਡੰਗਰ ਆ ਸਾਰੇ ਘਰਾਂ 'ਚ ਹੀ
ਇਹਨਾਂ
ਹਾਂ ਹਾਂ
ਜੀਆਂ ਦੇ।
ਦੇ ਫਾਦਰ ਸਾਹਿਬ ਡੀਐਸਪੀ ਸੀ ਜੀ ਪਹਿਲੋਂ।
ਕੋਈ ਵੀ ਨਹੀਂ ਹੈਗਾ ਇੱਥੇ ਸਾਡੇ ਘਰਾਂ 'ਚ, ਜਿੰਦਰੇ ਵੱਜੇ ਆ।
ਹੁਣ ਬੰਦੇ ਖਲੋਂਦੇ ਨੇ, ਉਹਨਾਂ ਨਾਲ ਖਲੋਣਾ ਪੈਣ ਡਿਆ ਵਾ।
ਹੁਣ ਪੁਲਿਸ ਆਉਂਦੀ ਹੈ ਤੇ ਨਾਲ ਹੀ ਭੱਜ ਜਾਈਦਾ, ਪੁਲਿਸ ਆਉਂਦੀ ਨਾਲ ਹੀ ਭੱਜ ਜਾਈਦਾ। ਉਧਰੋਂ ਕਣਕ ਦਾ ਸੀਜ਼ਨ ਹੈ, ਕਣਕਾਂ ਦੀ ਬਿਜਾਈ ਹੁੰਦੀ ਹੈ ਲਾ ਲਓ।
ਹਾਂ ਚਲੋ ਐਂ ਕਰੀਏ ਯਾਰ, ਇਹਨਾਂ ਦੇ ਜਿੰਨੇ ਹੀ ਡੰਗਰ ਹੈ ਆਪਣੇ ਬੰਦਿਆਂ ਨੂੰ ਕੋ ਸੰਭਾਲਣ।
ਨਹੀਂ, ਉਹ ਦਹੀਂ ਨਾਲ ਲੱਗੇ ਆ ਇਹਨਾਂ ਦੇ ਬੰਦਿਆਂ ਦੇ ਦਏ ਆ।
ਜਿੰਨੇ ਹਾਂ ਨਾਲ ਜਾਂ ਜੇ ਬਾਈ ਚਾਂਸ ਕੋਈ ਲੇਟ ਹੁੰਦਾ ਸੀ ਕਣਕ ਬਿਜਾਈ ਵਿੱਚ ਵੀ ਆਪਾਂ ਸਾਰੇ ਮਿਲ।
ਨਹੀਂ, ਉਹ ਵੀ ਦਏ ਦਏ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਕਾਲੀ ਦਲ ਬੜੇ ਇਲਜ਼ਾਮ ਲਾ ਰਿਹਾ ਕਿ ਸਰਕਾਰ ਧੱਕਾ ਕਰ ਰਹੀ ਹੈ, ਸਾਡੇ ਵਰਕਰਾਂ ਨੂੰ ਚੱਕ ਕੇ ਨਜਾਇਜ਼ ਪਰਚੇ ਪਾਏ ਜਾ ਰਹੇ ਹੈ ਤੇ ਪਿੰਡ ਦੇ ਵਿੱਚੋਂ ਫਰਾਰ ਨੇ, ਘਰਾਂ 'ਚ ਨਹੀਂ ਠਹਿ- ਰਹਿਣ ਦਿੱਤਾ ਜਾ ਰਿਹਾ, ਪੁਲਿਸ ਤੰਗ ਕਰਦੀ ਹੈ। ਇਹ ਸਾਰੀਆਂ ਪਿਰਤਾਂ ਅਕਾਲੀ ਦਲ ਤੋਂ ਸ਼ੁਰੂ ਹੋਈਆਂ ਸੀ ਉਸ ਸਮੇਂ ਜਦੋਂ ਅਕਾਲੀ ਸਰਕਾਰ ਸੀ। ਕਾਂਗਰਸੀਆਂ ਦੇ ਨਾਲ ਜਿੰਨੇ ਧੱਕੇ ਹੋਏ ਸੀ ਨਾ, ਕਾਂਗਰਸੀਆਂ ਨੇ ਆਪਦੇ ਬੰਦਿਆਂ ਦੀ ਸਾਰ ਨਹੀਂ ਲਈ, ਉਹ ਵਿਚਾਰੇ ਦੜ ਵੱਟ ਕੇ ਗੁਜ਼ਾਰਾ ਕਰ ਗਏ। ਤੇ ਬਾਅਦ ਚ ਜਦੋਂ ਕਾਂਗਰਸੀਆਂ ਨੇ ਸਾਰ ਨਹੀਂ ਲਈ ਤੇ ਫਿਰ ਕੁਝ ਬੰਦੇ ਅਕਾਲੀ ਦਲ 'ਚ ਹੀ ਆ ਗਏ ਵਿਚਾਰੇ ਡਰਦੇ, ਤੇ ਕੁਝ ਆਮ ਆਦਮੀ ਪਾਰਟੀ 'ਚ ਆ ਗਏ। ਤੇ ਇਹ ਆਮ ਆਦਮੀ ਪਾਰਟੀ ਦੇ ਵਿੱਚ ਜ਼ਿਆਦਾਤਰ ਬੰਦੇ ਉਹੀ ਹੈ ਜਿਹੜਾ ਅਕਾਲੀ ਦਲ ਦਾ core voter, core vote bank Akali Dal ਦਾ ਸੀ, ਜੋ ਉਹੀ ਸ਼ਿਫਟ ਹੋਇਆ, ਕਿਉਂਕਿ ਕਾਂਗਰਸ ਦੀ ਜੋ ਵੋਟ ਸੀ ਉਹ ਉਹਨਾਂ ਨਾਲ ਅੱਜ ਵੀ ਖੜੀ ਹੈ। ਕਿਉਂਕਿ ਉਹ ਕਿੰਨਾ ਵੀ ਮਾੜੀ ਕੰਡੀਸ਼ਨ ਦੇ ਵਿੱਚ ਰਹਿਣ, ਉਹ ਅਠਾਰਾਂ ਵੀਹ ਤੀਹ ਸੀਟਾਂ ਤਾਂ ਵੀ ਜਿੱਤ ਜਾਂਦੇ ਆ ਜਦੋਂ ਬਿਲਕੁਲ ਵੀ ਯਾਨੀ ਕਿ ਮਾੜੀ ਪੋਜੀਸ਼ਨ ਦੇ ਵਿੱਚ ਹੋਣ। ਤੇ ਇਹ ਅਕਾਲੀ ਦਲ ਜੋ ਆ, ਇਹਨਾਂ ਨੇ ਹੀ ਇਹ ਸਾਰੇ ਕੰਮ ਪੰਜਾਬ 'ਚ ਸ਼ੁਰੂ ਕੀਤੇ। ਇਹਨਾਂ ਚੀਜ਼ਾਂ ਕਰਕੇ ਪੰਜਾਬ ਦਾ ਬਹੁਤ ਨੁਕਸਾਨ ਵੀ ਹੋਇਆ, ਕਈ ਬੰਦਿਆਂ ਦੀ ਇਹਦੇ ਵਿੱਚ ਜਾਨਾਂ ਗਈਆਂ, ਕੁਛ ਨਜਾਇਜ਼ ਵਿਚਾਰੇ ਜੇਲ੍ਹਾਂ 'ਚ ਰੁਲੇ। ਤੇ ਹੁਣ ਜੋ ਕੰਮ ਅਕਾਲੀ ਇਲਜ਼ਾਮ ਲਾ ਰਹੇ ਹੈ ਵੀ ਸਾਡੇ ਬੰਦਿਆਂ ਨਾਲ ਧੱਕਾ ਹੋ ਰਿਹਾ, ਤੇ ਸਰਕਾਰ ਕਹਿ ਰਹੀ ਹੈ ਵੀ ਇਹ ਬੰਦਿਆਂ ਨੇ ਨਜਾਇ ਆ ਜਿਹੜੀ ਵੋਟ ਪਈ ਹੈ ਉੱਥੇ ਅਕਾਲੀ ਦਲ ਨੂੰ ਵੋਟ ਨਹੀਂ ਪਈ, ਇਹ ਆਜ਼ਾਦ ਗਰੁੱਪ ਦੇ ਮੂੰਹ ਨੂੰ ਕੁਝ ਵੋਟ ਪਈ ਤੇ ਕੁਝ ਜੋ ਮੌਜੂਦਾ ਸਰਕਾਰ ਦੇ ਬੰਦੇ ਇਲਜ਼ਾਮ ਲਾ ਰਹੇ ਆ ਕਿ ਉੱਥੇ ਧੱਕੇ ਨਾਲ ਫੋਨ ਕਾਲ ਆਉਂਦੀ ਸੀ ਕਿ ਵੋਟ ਪਾਉਣੀ ਹੈ ਕਿ ਨਹੀਂ ਪਾਉਣੀ, ਜੇ ਨਹੀਂ ਪਾਉਣੀ ਤਾਂ ਦੱਸ ਜੇ। ਤੇ ਇਹਨਾਂ ਨੇ ਆਪਣੇ ਉਸ ਇਲਾਕੇ ਦੇ ਵਿੱਚ ਹੋਰ ਕਿਸੇ ਪਾਰਟੀ ਦਾ ਬੂਥ ਤੱਕ ਨਹੀਂ ਲੱਗਣ ਦਿੱਤਾ, ਉੱਥੇ ਸਿਰਫ ਅਕਾਲੀ ਦਲ ਦਾ ਬੂਥ ਸੀ ਤੇ ਧੱਕੇ ਦੇ ਨਾਲ ਕਹਿੰਦੇ ਉੱਥੇ ਵੋਟਾਂ ਪਵਾਈਆਂ ਇਹਨਾਂ ਨੇ। ਤੇ ਹੁਣ ਉਹ ਜਿਹੜੀ ਬੀਬੀ ਕੰਚਨਪ੍ਰੀਤ ਸੀ, ਉਹ ਜੋ ਇਲੈਕਸ਼ਨ ਲੜਨ ਵਾਲੇ ਬੀਬੀ ਸੁਖਵਿੰਦਰ ਕੌਰ ਜੀ ਦੇ ਬੇਟੀ ਸੀ, ਉਹ ਹੁਣ ਬਾਹਰ ਚਲੇ ਗਏ, ਉਹਨਾਂ ਤੇ ਵੀ ਕੇਸ ਦਰਜ ਕੀਤੇ ਗਏ। ਇਲੈਕਸ਼ਨ ਦੌਰਾਨ ਉਹਨਾਂ ਨੇ ਕਈ ਇਲਜ਼ਾਮ ਵੀ ਲਾਏ ਕਿ ਸਾਡੀ ਰੈਕੀ ਹੋ ਰਹੀ ਹੈ, ਸਾਡੇ ਪਿੱਛੇ ਬੰਦੇ ਲੱਗ ਰਹੇ ਹੈ। ਉਹਨਾਂ ਨੇ ਵੀਡੀਓ ਪਾਈਆਂ ਇਦਾਂ ਦੀਆਂ। ਤੇ ਜਦੋਂ ਇਦਾਂ ਬੇਇਤਬਾਰੀ ਹੋ ਜੂਗੀ ਸਿਸਟਮ ਤੇ, ਜਾਂ ਜਿਹੜੇ ਕੈਂਡੀਡੇਟ ਇਲੈਕਸ਼ਨ ਲੜ ਰਹੇ ਹੈ, ਜੇ ਉਹੀ ਵਿਸ਼ਵਾਸ ਨਹੀਂ ਕਰਨਗੇ ਪ੍ਰਸ਼ਾਸਨ ਦਾ ਜਾਂ ਆਪਣੇ ਗੌਰਮੈਂਟ ਦਾ, ਤੇ ਫਿਰ ਆਮ ਬੰਦੇ ਨੂੰ ਇਨਸਾਫ ਤਾਂ ਕਾਹਦਾ ਮਿਲਣਾ? ਤੇ ਦੂਜੀ ਗੱਲ ਦੇਖ ਲਓ ਕਿੱਦਾਂ ਇਹ ਇੱਥੇ ਕਾਨੂੰਨ ਕਿੱਦਾਂ ਦਾ ਆਪਣਾ। ਉਹ ਬੀਬੀ ਬਾਹਰ ਵੀ ਚਲੇ ਗਏ ਤੇ ਇੱਥੋਂ ਇਲੈਕਸ਼ਨ ਹੁੰਦਿਆਂ ਸਾਰੇ ਕਹਿੰਦੇ ਉਹ ਤਾਂ ਉੱਥੋਂ ਇੱਥੋਂ ਨਿਕਲ ਗਏ ਆ। ਹੁਣ ਇਹਨਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ ਵੀ ਉਹ ਕਿੱਦਾਂ ਗਏ, ਕਿੱਧਰ ਦੀ ਗਏ। ਜਦੋਂ ਉਹਨਾਂ ਤੇ ਕੇਸ ਦਰਜ ਹੈ, ਦੇਖ ਲਓ ਕਿੱਡੀ ਵੱਡੀ ਗੱਲ ਆ। ਆਮ ਬੰਦੇ ਦਾ ਤਾਂ ਕੇਸ ਦਰਜ ਹੋਵੇ ਤੇ ਕਿਸੇ ਕਿਸਮ ਦੀ ਐਨ ਓ ਸੀ ਨਹੀਂ ਮਿਲਦੀ, ਕੋਈ ਪਾਸਪੋਰਟ ਤੱਕ ਨਹੀਂ ਬਣਦੇ। ਇਹਨਾਂ ਲੋਕਾਂ ਦਾ ਦੇਖ ਲਓ ਕਿੱਦਾਂ ਦਾ ਇਹ ਸਿਸਟਮ ਕੰਮ ਕਰਦਾ, ਪਤਾ ਨਹੀਂ ਖਾਨਾ ਪੂਰਤੀ ਕਰਦੇ ਆ ਜਾਂ ਕੀ ਕੰਮ। ਉਹ ਹੁਣ ਉੱਥੇ ਚਲੇ ਗਏ ਆ, ਹੁਣ ਉਹ ਬੰਦਾ ਵੀ ਸਸਪੈਂਡ ਕਰਤਾ ਤਰਨ ਤਾਰਨ ਸਾਹਿਬ ਦਾ ਐਸ ਐਸ ਪੀ ਹੈ ਸ਼ਾਇਦ, ਵੀ ਇਹਨਾਂ ਨੇ ਟਾਈਮ ਤੇ ਫੜਿਆ ਨਹੀਂ। ਤੇ ਦੇਖ ਲਓ ਜਾਣੀ ਕਿ ਇਦਾਂ ਦੇ ਕੰਮ ਹੋ ਰਹੇ ਆ। ਇਲੈਕਸ਼ਨ ਵੀ ਅਕਾਲੀ ਦਲ ਹਜੇ ਪਾਵਰ 'ਚ ਨਹੀਂ ਹੈ, ਤੇ ਜੇ ਕਿਤੇ ਪਾਵਰ 'ਚ ਆ ਜੇ ਤੇ ਉਹੀ ਕੰਮ ਫੇਰ ਸ਼ੁਰੂ ਕਰ ਦੂਗਾ। ਇਹ ਕਹਿਣ ਨੂੰ ਤਾਂ ਬੜਾ ਕੁਝ ਕਹਿੰਦੇ ਆ ਜੀ, ਉਸ ਸਮੇਂ ਅਸੀਂ ਬੜੇ ਕੰਮ ਕੀਤੇ, ਜੋ ਗੁੰਡਾ ਰਾਜ ਉਸ ਸਮੇਂ ਸੀ, ਉਸ ਸਮੇਂ ਹੋਰ ਤਾਂ ਕੋਈ ਪਾਰਟੀ ਨਹੀਂ ਸੀ, ਕਾਂਗਰਸੀਆਂ ਨੇ ਸਭ ਤੋਂ ਜ਼ਿਆਦਾ ਭੁਗਤਿਆ ਇਹਨਾਂ ਦਾ। ਤੇ ਉਹੋ ਜੀ ਕਾਂਗਰਸ ਜਿਹੜੇ ਬੰਦਿਆਂ ਨੇ ਦਸ ਸਾਲ ਤਸ਼ੱਦਦ ਝੱਲਿਆ, ਪਾਰਟੀ ਨਹੀਂ ਬਦਲੀ, ਸਿਰਫ ਇਹੀ ਸੀ ਨਾ ਕਿ ਅਕਾਲੀ ਦਲ ਚ ਆ ਜਾਓ ਤੇ ਸਭ ਠੀਕ ਹੈ, ਜੇ ਤੁਸੀਂ ਕਾਂਗਰਸੀ ਰਹੋਗੇ ਤੇ ਤੁਹਾਡੇ ਤੇ ਆਏਗਾ ਸੰਕਟ। ਤੇ ਕਾਂਗਰਸ ਦੀ ਜਦੋਂ ਸਰਕਾਰ ਆਈ, ਉਹ ਪਹਿਲਾਂ ਬੰਦੇ ਜਿਹੜੇ ਅਕਾਲੀ ਦਲ ਦੇ ਵਿੱਚ ਸੀ ਉਧਰੋਂ ਸਰਪੰਚ ਬਣ ਗਏ, ਤੇ ਜੋ ਪੱਕੇ ਕਾਂਗਰਸੀ ਸੀ ਉਹਨਾਂ ਦੇ ਉੱਤੇ ਉਧਰੋਂ ਪਰਚੇ ਕਰਾਏ। ਬਾਅਦ ਚ ਜਦੋਂ ਕਾਂਗਰਸ ਦੀ ਸਰਕਾਰ ਆ ਗਈ, ਇੱਧਰ ਆ ਗਏ, ਤੇ ਜਿਹੜੇ ਇੱਧਰ ਬੰਦੇ ਪਹਿਲਾਂ ਸੀ ਵਿਚਾਰੇ ਜਿਹੜੇ ਦਸ ਸਾਲ ਪਹਿਲਾਂ ਉਧਰੋਂ ਧੱਕੇ ਖਾਦੇ, ਫੇਰ ਇਹਨਾਂ ਦੇ ਰਾਜ 'ਚ ਵੀ ਉਹੀ ਬੰਦੇ ਸਰਪੰਚ ਬਣ ਗਏ ਜਿਹੜੇ ਅਕਾਲੀ ਦਲ ਦੇ ਵਿੱਚੋਂ ਆਏ ਸੀ। ਪਹਿਲਾਂ ਉਹ ਦਸ ਸਾਲ ਅਕਾਲੀ ਦਲ ਦੀ ਮਲਾਈ ਖਾਂਦੇ ਰਹੇ, ਹੁਣ ਇੱਧਰ ਆ ਗਏ ਬਾਅਦ 'ਚ। ਤੇ ਫਿਰ ਇੱਧਰ ਆ ਕੇ ਫਿਰ ਉਹ ਜਿਹੜੇ ਕਾਂਗਰਸੀਆਂ ਦੇ ਹੀ ਪਰਚੇ ਕਰਾਏ, ਤੇ ਕੁਝ ਪਰਚੇ ਇਹਨਾਂ ਨੇ ਇੱਕ ਕਮਿਸ਼ਨ ਬਣਾ ਕੇ ਰੱਦ ਵੀ ਕੀਤੇ, ਪਰ ਫਿਰ ਵੀ ਇਹ ਕਾਂਗਰਸ ਇਸੇ ਕਰਕੇ ਹਾਰੀ ਹੈ, ਨਹੀਂ ਤੇ ਇਹਨਾਂ ਦੇ ਖਿਲਾਫ ਇੰਨਾ ਜ਼ਿਆਦਾ ਮਾਹੌਲ ਨਹੀਂ ਸੀ ਬਣਿਆ, ਕਿਉਂਕਿ ਸਰਕਾਰ ਦੇ ਖਿਲਾਫ ਇੰਨਾ ਜ਼ਿਆਦਾ ਕੋਈ ਇੰਨਾ ਗੁੱਸੇ ਵਾਲੀ ਗੱਲ ਨਹੀਂ ਸੀ। ਤੇ ਇਸੇ ਕਰਕੇ ਕਾਂਗਰਸ ਹਾਰੀ ਹੈ, ਕਿਉਂਕਿ ਇਹਨਾਂ ਨੇ ਆਪਦੇ ਬੰਦਿਆਂ ਦੀ ਸਾਰ ਨਹੀਂ ਲਈ।
ਜਿਵੇਂ ਅਕਾਲੀ ਦਲ ਡਟ ਕੇ ਖੜਦਾ ਰਿਹਾ ਆਪਣੇ ਬੰਦਿਆਂ ਮਗਰ, ਇਹ ਨਹੀਂ ਖੜੇ ਤੇ ਬੰਦੇ ਫਿਰ ਕੁਛ ਇੱਧਰ ਉੱਧਰ ਚਲੇ ਗਏ, ਕੁਛ ਆਮ ਬਹੁਤੇ ਕਾਂਗਰਸੀ ਤਾਂ ਆਮ ਆਦਮੀ ਪਾਰਟੀ 'ਚ ਨਹੀਂ ਗਏ, ਅਕਾਲੀ ਦਲ ਦਾ ਸਾਰਾ ਕੇਡਰ ਸ਼ਿਫਟ ਹੋਇਆ। ਕਿਉਂਕਿ ਪੰਜਾਬ ਦੇ ਵਿੱਚ ਇਦਾਂ ਦਾ ਸਿਸਟਮ ਆ, ਪਿੰਡਾਂ ਦੇ ਵਿੱਚ ਦੋ ਹੀ ਧੜੇ ਕਾਮਯਾਬ ਆ, ਤੀਜਾ ਧੜਾ ਬਹੁਤ ਘੱਟ ਪਿੰਡਾਂ 'ਚ। ਇਸ ਕਰਕੇ ਪਿੰਡਾਂ ਦੇ ਵਿੱਚ ਦੋ ਹੀ ਧੜੇ ਆ। ਉਹ ਹੁਣ ਅਕਾਲੀ ਦਲ ਦਾ ਜਿਹੜਾ ਸਾਰਾ ਸਪੇਸ ਸੀ ਉਹ ਆਮ ਆਦਮੀ ਪਾਰਟੀ ਨੇ ਲੈ ਲਿਆ ਤੇ ਕਾਂਗਰਸ ਤਾਂ ਹੈ ਹੀ ਸੀ। ਇਸ ਕਰਕੇ ਇਹ ਜੋ ਅਕਾਲੀ ਦਲ ਆ, ਇਹਨਾਂ ਦਾ ਹੀ ਵੋਟ ਬੈਂਕ ਜ਼ਿਆਦਾ ਜੋ ਸ਼ਿਫਟ ਆਮ ਆਦਮੀ ਪਾਰਟੀ ਵੱਲ ਹੋਇਆ, ਇਸੇ ਕਰਕੇ ਇੱਕ ਦੂਜੇ ਤੇ ਜ਼ਿਆਦਾ ਇਲਜ਼ਾਮ ਹੀ ਲਾ ਰਹੇ ਆ। ਪਰ ਇਹ ਠੀਕ ਆ, ਆਮ ਆਦਮੀ ਪਾਰਟੀ ਦੇ ਵਿੱਚ ਵੀ ਕੋਈ ਕਮੀ ਹੋਊਗੀ, ਕਮੀਆਂ ਹੁੰਦੀਆਂ ਹੀ ਆ ਸਰਕਾਰ 'ਚ, ਪਰ ਇਦਾਂ ਦੀ ਤਾਂ ਨਹੀਂ ਨਾ ਕਿ ਇਹਨਾਂ ਨੇ ਦੇਖ ਲਓ ਉਸ ਸਮੇਂ ਸਰਪੰਚ ਵੀ ਆਪਣੇ ਬਣਾਏ, ਬਾਅਦ ਦੇ ਵਿੱਚ ਕਈਆਂ ਨੂੰ ਰਿਕਾਰਡ ਨਹੀਂ ਦਿੱਤਾ ਕਿ ਹਾਈ ਕੋਰਟ ਕੇਸ ਕਰ ਸਕਣ, ਉਹ ਵੀ ਦੇਖ ਲਓ। ਉਸ ਤੋਂ ਬਾਅਦ ਹੋਰ ਬੇਅਦਬੀਆਂ ਕਿੰਨਾ ਕੁਝ ਹੋਇਆ, ਕਿੰਨੇ ਇਲਜ਼ਾਮ ਵੱਡੇ ਵੱਡੇ ਲੱਗਦੇ ਰਹੇ, ਤੇ ਇਸ ਕਰਕੇ ਉਸ ਸਮੇਂ ਵੀ ਕੋਈ ਬਹੁਤਾ ਚੰਗਾ ਲਾਅ ਐਂਡ ਆਰਡਰ ਨਹੀਂ ਸੀ, ਇਹ ਕਹਿਣ ਨੂੰ ਜੋ ਮਰਜ਼ੀ ਹੁਣ ਕੋਈ ਕਹੀ ਜਾਵੇ। ਤੇ ਭਗਵੰਤ ਮਾਨ ਦੇ ਰਾਜ ਦੇ ਵਿੱਚ ਇਹ ਤਾਂ ਹੈ ਨਾ ਕਿਸੇ ਆਮ ਪਬਲਿਕ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਨਾ। ਠੀਕ ਹੈ, ਇਹਨਾਂ ਦੀ ਉੱਪਰ ਤਾਂ ਕੋਈ ਲੜਾਈ ਹੋਏਗੀ, ਇੰਨਾ ਵੀ ਮਾੜਾ ਭਗਵੰਤ ਮਾਨ ਨਹੀਂ ਹੈ ਜਿੰਨਾ ਇਹ ਬਣਾ ਰਹੇ ਹੈ। ਤੇ ਜੇ ਹੁਣ ਸਰਕਾਰ ਦੀ ਜਿੰਨੀ ਕੁ ਹੈਸੀਅਤ ਆ, ਪੋਜੀਸ਼ਨ ਆ, ਜਿੰਨਾ ਕੁ ਬਜਟ ਆ, ਉਹਦੇ ਅਕੋਰਡਿੰਗ ਹੀ ਉਹਨੇ ਕੰਮ ਕਰਨੇ। ਤੇ ਠੀਕ ਹੈ, ਨਵੇਂ ਬੰਦੇ ਆ, ਹੌਲੀ ਹੌਲੀ ਆਉਂਦਾ ਭੇਤ ਸਿਸਟਮ ਦਾ। ਤੇ ਪਰ ਇਹਨਾਂ ਨੇ ਕੋਈ ਘੱਟ ਕੀਤੀ ਸੀ ਅਕਾਲੀਆਂ ਨੇ ਆਪਣੇ ਸਮੇਂ 'ਚ? ਹੁਣ ਇਹ ਬੜਾ ਰੌਲਾ ਪਾ ਰਹੇ ਆ ਜੀ ਸਾਡੇ ਬੰਦਿਆਂ ਤੇ ਪਰਚੇ ਦਰਜ ਹੋ ਰਹੇ ਆ, ਇਹ ਹੋ ਰਿਹਾ, ਉਹ ਹੋ ਰਿਹਾ। ਤੁਸੀਂ ਕੀ ਘੱਟ ਕੀਤੀ ਆ ਆਪਦੇ ਟਾਈਮ 'ਚ? ਤੁਸੀਂ ਤਾਂ ਕਾਗਜ਼ ਭਰਨ ਤੱਕ ਨਹੀਂ ਸੀ ਦਿੰਦੇ ਪਹਿਲਾਂ। ਇਦਾਂ ਸੁਣਿਆ ਸੀ ਕਦੇ? ਬਿਹਾਰ ਯੂਪੀ 'ਚ ਤਾਂ ਸੁਣਦੇ ਸੀ ਕਿ ਇਦਾਂ ਬੂਥ ਕੈਪਚਰਿੰਗ ਹੋ ਰਹੀ ਹੈ, ਇਲੈਕਸ਼ਨ ਲੜਨ ਤੋਂ ਬੰਦਿਆਂ ਨੂੰ ਰੋਕਿਆ ਜਾ ਰਿਹਾ। ਪੰਜਾਬ 'ਚ ਤਾਂ ਇਹ ਜਦੋਂ ਦਾ ਇਦਾਂ ਦੇ ਵਿਗਾੜ ਪੈਣੇ ਸ਼ੁਰੂ ਹੋਏ ਆ, ਉਦੋਂ ਤੋਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਵੀ ਥੱਲੇ ਡਿੱਗਦਾ ਗਿਆ ਤੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਵੀ ਡਿੱਗਦੀ ਗਈ, ਇਨਵੈਸਟਮੈਂਟ ਪੰਜਾਬ 'ਚ ਘਟਦੀ ਗਈ। ਕਿਉਂਕਿ ਜਦੋਂ ਵੀ ਕੋਈ ਇਨਵੈਸਟਮੈਂਟ ਉੱਥੇ ਆਉਂਦੀ ਹੈ ਜਿਹੜੇ ਸਟੇਟ ਦੇ ਵਿੱਚ ਲਾਅ ਐਂਡ ਆਰਡਰ ਹੈ, ਸ਼ਾਂਤੀ ਹੈ, ਜਿੱਥੇ ਬਿਜ਼ਨਸ ਗਰੋ ਕਰਨ ਦਾ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਕਿ ਗਵਰਨਮੈਂਟ ਉਹਨਾਂ ਦੇ ਪੱਖ ਦਾ ਇਨਵਾਇਰਨਮੈਂਟ ਦਊਗੀ, ਉੱਥੇ ਸੇਫਟੀ ਹੋਊਗੀ, ਜਾਨ ਮਾਲ ਦੀ ਰਾਖੀ ਲਈ ਸਰਕਾਰ ਕੰਮ ਕਰੂਗੀ, ਉੱਥੇ ਕੋਈ ਗੁੰਡਾ ਰਾਜ ਨਹੀਂ ਹੈ, ਕੋਈ ਗੁੰਡਾ ਟੈਕਸ ਨਹੀਂ ਦੇਣਾ ਪਏਗਾ।
ਤੇ ਉੱਥੇ ਹੀ ਡਿਵੈਲਪਮੈਂਟ ਹੁੰਦੀ ਹੈ। ਇਸੇ ਕਰਕੇ ਪੰਜਾਬ ਹੌਲੀ ਹੌਲੀ ਥੱਲੇ ਜਾਣਾ ਸ਼ੁਰੂ ਹੋ ਗਿਆ ਜਦੋਂ ਦੀਆਂ ਇਦਾਂ ਦੀਆਂ ਪਿਰਤਾਂ ਪਈਆਂ। ਹੁਣ ਜਿਹੜੀ ਇਹ ਕਹਿ ਦਿੰਦੇ ਆ ਜੀ ਕਰਜ਼ਾ ਬਹੁਤ ਆ ਪੰਜਾਬ ਤੇ, ਕਰਜ਼ਾ ਇਸੇ ਕਰਕੇ ਆ ਪੰਜਾਬ ਤੇ। ਜਦੋਂ ਪੰਜਾਬ ਦੇ ਵਿੱਚ ਸਾਰੇ ਮਾੜੇ ਕੰਮ ਹਟ ਜਾਣਗੇ, ਪੰਜਾਬ ਉੱਠ ਪਊਗਾ। ਇਹ ਹੁਣ ਜਿਹੜੀ ਬੂਥ ਕੈਪਚਰਿੰਗ ਆ ਜਾਂ ਇਹ ਵੋਟਾਂ ਦੇ ਵਿੱਚ ਧੱਕੇ ਆ ਜਾਂ ਸਰਪੰਚ ਧੱਕੇ ਨਾਲ ਬਣਾਉਣੇ ਆ, ਕੌਂਸਲਰ ਧੱਕੇ ਨਾਲ ਬਣਾਉਣੇ। ਹੁਣ ਤੁਸੀਂ ਬਿਨਾਂ ਵੋਟਾਂ ਤੋਂ ਮੰਨ ਲਓ ਸਰਪੰਚ ਬਣਾ ਦਿਓਗੇ, ਉਹਨੂੰ ਕੀ ਲੋੜ ਪਿੰਡ ਦੇ ਕੰਮ ਕਰਨ ਦੀ? ਉਹਨੇ ਕਹਿਣਾ ਮੈਂ ਕੱਲ ਨੂੰ ਕਾਗਜ਼ ਰੱਦ ਕਰਾ ਕੇ ਸਰਪੰਚ ਬਣ ਜਾਣਾ ਤੇ ਮੈਂ ਪਿੰਡਾਂ ਪਿੰਡ 'ਚ ਜੋ ਧੱਕੇ ਖਾਣੇ ਆ, ਮੈਂ ਐਮ ਐਲ ਏ ਦੇ ਨਾਲ ਆਪਦਾ ਲਿੰਕ ਰੱਖਦਾ, ਉਹਨੂੰ ਦਊਂਗਾ ਦੋ ਚਾਰ ਲੱਖ ਦਸ ਲੱਖ ਰੁਪਈਆ ਤੇ ਸਰਪੰਚ ਬਣ ਜੂ, ਮੈਂ ਕਿਉਂ ਪਿੰਡ ਦੇ ਵਿੱਚ ਗਲੀਆਂ 'ਚ ਧੱਕੇ ਖਾਵਾਂ? ਤੇ ਇਸ ਕਰਕੇ ਉਦਾਂ ਹੀ ਕੌਂਸਲਰ ਹੈ। ਤੇ ਠੀਕ ਹੈ, ਕੌਂਸਲਰ ਦੇ ਵੀ ਇਲੈਕਸ਼ਨ ਦੇ ਵਿੱਚ ਕਾਗਜ਼ ਤਾਂ ਚਲੋ ਨਹੀਂ ਹੁੰਦੇ, ਪਰ ਫਿਰ ਵੀ ਧੱਕੇ ਤਾਂ ਉੱਥੇ ਵੀ ਹੁੰਦੇ ਆ। ਕਾਗਜ਼ ਉਸ ਸਮੇਂ ਘੱਟ ਰੱਦ ਹੁੰਦੇ ਕਿਉਂਕਿ ਸ਼ਹਿਰਾਂ ਦੇ ਇਲੈਕਸ਼ਨ ਹੁੰਦੇ ਆ ਤੇ ਰੌਲਾ ਜ਼ਿਆਦਾ ਪੈਂਦਾ, ਕਿਉਂਕਿ ਪਿੰਡ ਛੋਟੇ ਛੋਟੇ ਹੁੰਦੇ, ਪਿੰਡ ਦਾ ਗੱਲ ਕਈ ਵਾਰੀ ਨਹੀਂ ਉੱਤੇ ਤੱਕ ਪਹੁੰਚਦੀ। ਤੇ ਇਸ ਕਰਕੇ ਇਹ ਸਾਰਾ ਸਿਸਟਮ ਜਿੰਨਾ ਚਿਰ ਸਹੀ ਤਰੀਕੇ ਵਰਕ ਨਹੀਂ ਕਰੂਗਾ, ਲਾਅ ਐਂਡ ਆਰਡਰ ਮੇਨਟੇਨ ਨਹੀਂ ਹੋਊਗਾ, ਇਹ ਆਪਣੇ ਜੋ ਵੋਟ ਤੰਤਰ ਆ, ਪੰਚਾਇਤ ਰਾਜ ਸਿਸਟਮ ਮਜ਼ਬੂਤ ਨਹੀਂ ਹੋਊਗਾ, ਧੱਕੇ ਨਾਲ ਸਰਪੰਚ ਪੰਚ ਪੰਚਾਇਤਾਂ ਨਹੀਂ ਬਣਨਗੀਆਂ, ਓਨਾ ਚਿਰ ਕੋਈ ਵੀ ਸਟੇਟ ਤਰੱਕੀ ਨਹੀਂ ਕਰ ਸਕਦਾ। ਹੁਣ ਹਰਿਆਣੇ ਦੇ ਵਿੱਚ ਬਹੁਤ ਘੱਟ ਇਦਾਂ ਦੀਆਂ ਗੱਲਾਂ ਹੁੰਦੀਆਂ ਕਿ ਇੱਥੇ ਕੋਈ ਇੱਥੇ ਜਿਹੜਾ ਵੋਟਾਂ ਨਾਲ ਜਿੱਤਦਾ ਜਿੱਤਦਾ, ਕੋਈ ਇਦਾਂ ਦੀ ਧੱਕੇਸ਼ਾਹੀ ਦੇ ਇਲਜ਼ਾਮ ਕਦੇ, ਠੀਕ ਆ ਵੱਡੇ ਜੋ ਕਾਰਪੋਰੇਸ਼ਨਾਂ ਦੇ ਵਿੱਚ ਜ਼ਰੂਰ ਕਦੇ ਮਾੜਾ ਮੋਟਾ ਸੁਣਿਆ ਹੋਊਗਾ, ਬਾਕੀ ਪਿੰਡਾਂ ਦੇ ਵਿੱਚ ਤੁਸੀਂ ਹਰਿਆਣੇ ਦੇ ਵਿੱਚ ਇਦਾਂ ਦਾ ਬਹੁਤ ਘੱਟ। ਬਹੁਤ ਚੀਜ਼ਾਂ ਹਰਿਆਣੇ ਦੀਆਂ ਸਹੀ ਨੇ ਜਿਹੜੀਆਂ ਲੋਕ ਜੋ ਆ ਸਿਸਟਮ ਦੇ ਅਕੋਰਡਿੰਗ ਚੱਲਦੇ ਆ, ਜਿਹਨੂੰ ਵੋਟ ਪੈਂਦੀ ਹੈ ਠੀਕ ਆ, ਦੂਜੇ ਆਪਦੇ ਬਹਿ ਜਾਂਦੇ। ਇਹ ਨਹੀਂ ਹੈ ਕਿ ਜਿਹਦਾ ਰਾਜ ਆ ਉਹਦੇ ਹੀ ਬੰਦੇ ਸਰਪੰਚ ਬਣਨਗੇ, ਉਹਦੇ ਹੀ ਸਾਰਾ ਕੁਝ। ਜੇ ਇਦਾਂ ਹੋਊਗਾ ਨਾ, ਫਿਰ ਸਿਸਟਮ ਦੇ ਵਿੱਚ ਜਦੋਂ ਵਿਗਾੜ ਪੈ ਜਾਵੇ ਨਾ ਇੱਕ ਵਾਰੀ, ਵੈਂਡੇਟਾ ਵੀ ਹੋਣਾ ਸ਼ੁਰੂ ਹੋ ਜਾਂਦਾ, ਹੋਰ ਵੀ ਮਾੜੇ ਕੰਮ ਜੋ ਹੋਣੇ, ਇਦਾਂ ਦੇ ਜਦੋਂ ਭੈੜੇ ਕੰਮ ਹੋਣਗੇ ਤੇ ਫਿਰ ਰੂਲ ਆਫ ਲਾਅ, ਕਾਨੂੰਨ ਤਾਂ ਸਾਰਾ ਫਿਰ ਸਿੱਕੇ ਟੰਗਿਆ ਜਾਂਦਾ। ਫਿਰ ਇਹ ਗੱਲਾਂ ਕਰਕੇ ਇਹਦਾ ਇਫੈਕਟ ਪੰਜਾਬ ਦੇ ਅਰਥਚਾਰੇ ਤੇ ਜਾਂ ਜਿਹੜੀ ਵੀ ਸਟੇਟ 'ਚ ਇਦਾਂ ਦਾ ਕੰਮ ਹੁੰਦਾ ਉਹਦੇ ਅਰਥਚਾਰੇ ਤੇ ਪੈਂਦਾ, ਉਹਦੀ ਡਿਵੈਲਪਮੈਂਟ ਤੇ ਪੈਂਦਾ, ਇਨਵੈਸਟਮੈਂਟ ਨਹੀਂ ਆਉਂਦੀ ਉਸ ਰਾਜ ਦੇ ਵਿੱਚ ਜਿੱਥੇ ਇਦਾਂ ਦੀ ਕੋਈ ਗੱਲ ਹੋਵੇ। ਸੋ ਇਸ ਕਰਕੇ ਸਾਰੇ ਤਾਣੇ ਬਾਣੇ ਜਿਹੜੇ ਠੀਕ ਹੋ ਸਕਦੇ ਆ, ਜਿੱਥੇ ਕੋਈ ਪੈਸਾ ਨਹੀਂ ਲੱਗਣਾ, ਇਹ ਤਾਂ ਠੀਕ ਕਰਨੇ ਚਾਹੀਦੇ ਨਾ। ਮੈਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਇੱਕ ਸਾਲ ਜਿਹੜਾ ਪਿਆ ਤੁਹਾਡੇ ਕੋਲ, ਇਹ ਸਿਸਟਮ ਸੈੱਟ ਕਰ ਦਿਓ, ਲੋਕਾਂ ਦਾ ਕਾਨੂੰਨ ਦੇ ਪ੍ਰਤੀ ਵਿਸ਼ਵਾਸ ਵੱਧ ਜਾਵੇ, ਇਨਵੈਸਟਮੈਂਟ ਤਾਂ ਭੱਜੀ ਆਊਗੀ। ਪੰਜਾਬ ਵਰਗੀ ਸਟੇਟ ਹੋਰ ਕਿਹੜੀ ਹੈ?
ਏਅਰਪੋਰਟ ਉੱਥੇ ਹਰ ਜਾਣੀ ਕਿ ਵੱਡੇ ਸ਼ਹਿਰ ਦੇ ਵਿੱਚ, ਬਠਿੰਡੇ ਵੀ ਆ, ਲੁਧਿਆਣੇ ਵੀ ਹੈ, ਅੰਮ੍ਰਿਤਸਰ ਸਾਹਿਬ ਵੀ ਹੈ। ਤੇ ਇਸ ਕਰਕੇ ਪੰਜਾਬ ਦੇ ਵਿੱਚ ਨਾ ਤਾਂ ਇੰਟਰਨੈਸ਼ਨਲ ਵਪਾਰ ਕਰਨ 'ਚ ਕੋਈ ਪ੍ਰੋਬਲਮ ਆ ਸਕਦੀ, ਨਾ ਇੱਥੇ ਕੋਈ ਰੋਡ ਨੈਟਵਰਕ ਦੀ ਕਮੀ ਹੈ, ਨਾ ਕੋਈ ਰੇਲ ਨੈਟਵਰਕ ਦੀ ਕਮੀ ਹੈ। ਤੇ ਪੰਜਾਬ ਵਰਗੀ ਸਟੇਟ ਦੇ ਵਿੱਚ ਇਨਵੈਸਟਮੈਂਟ ਤਾਂ ਭੱਜਾ ਹੋਊਗਾ, ਨਾਲੇ ਰਾਇਲ ਸਟੇਟ ਆ ਪੰਜਾਬ। ਤੇ ਇੱਥੇ ਹਰ ਚੀਜ਼ ਵੈਸੇ ਵੀ ਖਪਤ ਜ਼ਿਆਦਾ, ਜਿੱਦਾਂ ਹੁਣ ਗੱਡੀਆਂ ਨੇ, ਗੱਡੀਆਂ ਜਾਂ ਇਹ ਜਿੰਨੀਆਂ ਵੀ ਚੀਜ਼ਾਂ ਨੇ, ਸਭ ਤੋਂ ਵੱਧ ਪੰਜਾਬ 'ਚ ਵਿਕਦੀਆਂ ਨੇ। ਤੇ ਇਸ ਕਰਕੇ ਡਿਵੈਲਪਮੈਂਟ ਸਭ ਕੁਝ ਹੋਊਗਾ, ਬਸ ਇਹ ਸਿਸਟਮ ਨੂੰ ਸੁਧਾਰਿਆ ਜਾਵੇ। ਸਿਸਟਮ ਸੈੱਟ ਹੋਣ ਤੋਂ ਬਾਅਦ ਸਾਰਾ ਕੰਮ ਸੈੱਟ ਆਪਣੇ ਆਪ ਹੋ ਜਾਊਗਾ। Thank you, ਸਤਿ ਸ਼੍ਰੀ ਅਕਾਲ।